ਅੱਛਾ, ਬੇਬੇ ਇੱਧਰ ਬੈਠੀ ਆ। ਬੇਬੇ, ਸਤਿ ਸ਼੍ਰੀ ਅਕਾਲ। ਕਿੱਥੇ ਆ ਵਿਹਲੜ, ਕੱਲੀ ਕੰਮ ਕਰੀ ਜਾਂਦੀ ਐ ਇਹਨਾਂ?
ਇੱਧਰ ਕਾਕਾ ਤੁਰੇ ਫਿਰਦੇ, ਕਿਹੜਾ ਦੱਸ ਕੇ ਜਾਂਦੇ ਆ ਕਿਤੇ?
ਕਿਉਂ, ਸਾਰੀ ਦਿਹਾੜੀ ਵਿਹਲੇ ਤੁਰੇ ਫਿਰਦੇ ਰਹਿੰਦੇ ਆ ਉਹ?
ਕੀ ਕਰੀਏ ਫਿਰ ਹੁਣ?
ਕੰਮ ਲਾਇਆ ਕਰ।
ਕੰਮ ਲੱਗਦੇ ਆ, ਸਾਰੀ ਦਿਹਾੜੀ ਉੱਧਰ ਉੱਧਰ ਗੇੜੇ ਕੱਢਣ ਤੇ ਹੋਏ ਹੋਏ ਆ। ਚਾਹ ਬਣੀ ਪਈ ਹੈ, ਜਾ ਕੇ ਪੀ ਲਾ ਤੂੰ ਭਾਈ ਆਪਦੀ।
ਠੀਕ ਆ ਬੇਬੇ।
ਵਿਹਲੇ ਇੱਕ ਹੋਰ ਆ ਗਏ ਰੋਟੀਆਂ ਖਾਣ ਨੂੰ, ਅੱਗੇ ਤਿੰਨ ਚਾਰ ਫਿਰਦੇ ਸੀਗੇ, ਕੰਮ ਕਰਕੇ ਕੋਈ ਰਾਜੀ ਨਹੀਂ।
ਸੁਣ ਦਿਲਦਾਰਾ, ਕੁੱਟਣ ਘੱਟ ਕੜੀ ਸਣ ਵਾਲਾ, ਕੁੱਟਣ ਘੱਟ ਕੜੀ ਸਣ ਵਾਲਾ, ਕਰੇਗਾ ਬੌੜੀ ਬੌੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਆਉਣ ਮਰੋੜੀ ਵੇ।
ਸਾਡੇ ਪਿੰਡ 'ਚ ਮੁੰਡੇ ਨੀ ਲਾਉਂਦੇ ਹਜ਼ਾਰਤਾ ਲਾਉਂਦੇ ਨੀ, ਘਰੇ ਗੁੜ ਦੀ ਦਾਰੂ ਪਾਉਂਦੇ ਨੀ, ਘਰੇ ਗੁੜ ਦੀ ਦਾਰੂ ਪਾਉਂਦੇ, ਖਾਵਾ ਵੇ ਤੇ ਮਾਵਾ ਨੀ, ਤੂੰ ਇੱਕ ਅੱਧੇ ਨੂੰ ਰੋਵੇਂ ਕੁੱਤਿਆ ਫਿਰਦਾ ਆਵਾ ਨੀ ਐ ਤੂੰ ਇੱਕ।
ਕਿਹੜੇ ਪਾਸਿਓਂ ਮੈਂ ਲੱਗਦਾ ਤਾਇਆ ਜਵਾਕਾਂ ਨਾ, ਮੈਂ ਇਹਦਾ ਅੱਜ ਵਿਆਹ ਕਰਾ ਲਾਂ। ਜਵਾਨ ਪਿਆ ਮੈਂ, ਜਵਾਨ।
ਉਹ ਲੈ, ਤਾਇਆ ਵੀ ਆ ਗਿਆ।
ਆ ਭਤੀਜ, ਕਿਵੇਂ ਆ? ਆ ਜਾ।
ਹੋਰ ਵੀ ਤਾਇਆ, ਠੀਕ ਠਾਕ ਆ?
ਵਧੀਆ ਭਤੀਜ, ਵਧੀਆ। ਤੂੰ ਦੱਸ, ਕੀ ਹਾਲ ਚਾਲ ਆ?
ਵਧੀਆ ਵਧੀਆ। ਹੋਰ ਕੀ ਬਣਦਾ ਜੁੜਦਾ?
ਬਸ ਕੁਛ ਨਹੀਂ ਬਣਦਾ ਜੁੜਦਾ, ਤੂੰ ਸੁਣਾ ਕਿਵੇਂ ਆ? ਨੈਤੀ ਤਿਆਰ ਹੋ ਕੇ ਬਹਿ ਜਾਂਦੇ ਆ, ਕਿੱਧਰ ਨੂੰ ਚੱਲੇ?
ਉਹ ਬਸ ਆਈ ਆ ਤਾਇਆ, ਤਿਆਰ ਦਾ ਤਿਆਰ ਹੁੰਦੇ ਹੀ ਰਹਿ ਜਾਈਦਾ, ਹੋਰ ਤਾਂ ਕੋਈ ਬਣਦਾ ਨਹੀਂਗਾ।
ਕਿਉਂ, ਕੀ ਗੱਲ ਹੋ ਗਈ?
ਹੁਣ ਤੂੰ ਆਪ ਸੋਚ, ਜੇ ਕੋਈ ਹੁੰਦੀ ਤਾਂ ਤੈਨੂੰ ਚਾਹ ਪਾਣੀ ਲਿਆਉਂਦੀ, ਰੋਟੀ ਪਾਣੀ ਪੁੱਛਦੀ ਹੈਂ। ਇੱਕ ਬੇਬੇ ਬਾਹਲਾ ਕੱਬਾ ਸੁਭਾਅ ਚੱਕੀ ਫਿਰਦੀ ਆ, ਸ਼ੁਰੂ ਤੋਂ ਹੀ ਆਈ ਸੀਗੀ ਉਹ।
ਇਹ ਤਾਂ ਮੈਨੂੰ ਪਤਾ ਮੈਂ ਕਿਵੇਂ ਪਲਿਆਂਗਾ, ਤਾਂ ਮੈਂ ਹੀ ਕੱਟੀਆਂ ਬੇਬੇ ਨਾਲ ਹੁਣ ਤੱਕ।
ਤਾਇਆ ਕਰਦੇ ਹੀ ਲੱਗੀ ਲੱਗੀ ਜਵਾਕ ਦਾ ਖਾ ਲਾ ਤਰਸ।
ਕਰ ਦਿੰਨੇ ਆ, ਉਹ ਕਰ ਦਿੰਨੇ ਆ, ਯੂਪੀ ਵੱਲ ਦੀ ਲਿਆ ਕੇ ਦਿੰਨਾ ਤੁਹਾਨੂੰ ਉਧਰ ਦੀ।
ਤਾਇਆ ਤੂੰ ਬੜਾ ਟਾਈਮ ਲਾਇਆ ਉੱਥੇ।
ਪਹਿਲਾਂ ਚਾਹ ਲੈ ਕੇ ਆ, ਫੇਰ ਸੁਣਾਉਣਾ ਤੈਨੂੰ ਕਿੱਸੇ।
ਚੱਲ ਲਿਆਉਣਾ ਚਾਹ ਮੈਂ, ਬੈਠ ਤੂੰ।
ਠੀਕ ਆ।
ਉਹ ਰੱਬਾ ਸਾਡੀ ਬਣਾ ਦੇ ਕੋਈ ਰਾਣੀ, ਛੜਿਆਂ ਦੀ ਜੂਨ ਬੁਰੀ, ਉਹ ਛੜਿਆਂ ਦੀ ਜੂਨ ਬੁਰੀ, ਓ ਰੱਬਾ।
ਕੈੜੀ ਜੀ ਬਣਾ ਕੇ ਲੈ ਕੇ ਆਈ ਭਤੀਜ।
ਤਾਇਆ ਵੀ ਪੰਗੇ ਲਵਾਉਂਦਾ, ਹੱਲ ਕੋਈ ਕਰਕੇ ਨਹੀਂ ਦਿੰਦਾ, ਚਾਹਾਂ ਭਾਲਦਾ ਤੱਤੀਆਂ। ਤਾਇਆ ਚਾਹਾਂ ਤੱਤੀਆਂ ਭਾਲਦਾ ਤੂੰ, ਹੱਲ ਕੋਈ ਕਰਕੇ ਨਹੀਂ ਦਿੰਦਾ।
ਉਹ ਕਰਦੇ ਆ ਹੱਲ, ਕੋਈ ਨਾ।
ਤਾਇਆ ਚਾਹ ਤਾਂ ਕੈੜੀ ਆ, ਪਰ ਮਾਲ ਮੂਲ ਹੈ ਨਹੀਂ ਮੇਰੇ ਕੋਲੇ, ਮਾਲ ਮੂਲ ਲਿਆਇਆ ਕਰ ਹੁਣ। ਹੈਂ, ਹੁਣ ਦੱਸ ਕਿਹੜੇ ਕਿੱਸੇ ਦੀ ਗੱਲ ਕਰਦਾ ਸੀਗਾ?
ਚਾਹ ਦੀ ਘੁੱਟ ਭਰਨ ਦੇ, ਫਿਰ ਸੁਣਾਉਣਾ ਕਿੱਸਾ।
ਆਹਾ ਹਾ ਹਾ, ਚਾਹ ਬਹੁਤ ਕੈੜੀ ਬਣਾਈ ਆ ਭਤੀਜ ਤੂੰ।
ਉਹ ਬੱਸ ਕਰ ਤਾਇਆ, ਆਹਾ ਹਾ ਹੀ ਕਰੀ ਜਾਂਦਾ, ਕਿੱਸਾ ਸੁਣਾ ਜਿਹੜਾ ਕਹਿੰਦਾ ਸੀਗਾ।
ਦੂਰ ਦੂਰ ਤੱਕ ਗੂੰਜਦੇ ਆ ਤੇਰੇ ਤਾਏ ਦੇ ਕਿੱਸੇ। ਇੱਕ ਵਾਰੀ ਨਾ ਮੈਂ ਜੰਗਲ 'ਚ ਗਿਆ, ਉੱਥੇ ਆ ਗਿਆ ਸ਼ੇਰ।
ਅੱਛਾ।
ਹਾਂ, ਮੈਂ ਤੇ ਮੇਰਾ ਚੇਲਾ, ਮੈਂ ਚੇਲੇ ਨੂੰ ਕਿਹਾ ਡਰੀ ਨਾ ਤੂੰ। ਤਾਇਆ ਤੇਰਾ ਇਕੱਲਾ ਹੀ ਸੀ ਉੱਥੇ।
ਅੱਛਾ ਤਾਇਆ, ਫੇਰ?
ਫੇਰ ਕੀ, ਲੋਕਾਂ ਦੀ ਅਬੜਾ ਦਬੜੀ, ਕਦੇ ਇੱਧਰ ਕਦੇ ਉੱਧਰ, ਕੰਨਾਂ ਤੋਂ ਫੜ ਲਿਆ ਸ਼ੇਰ, ਮੈਂ ਮਸਲ ਕੇ ਰੱਖਤਾ, ਕਦੇ ਇੱਧਰ ਕਦੇ ਉੱਧਰ। ਚੇਲੇ ਨੂੰ ਕਿਹਾ ਮੈਂ ਚਾੜ ਦੇ ਗੱਡੀ ਇਹਦੇ ਤੇ।
ਅੱਛਾ ਤਾਇਆ।
ਹੋਰ ਫੇਰ ਮੈਂ ਚੱਕਿਆ ਇਕੱਠਾ ਕਰਕੇ ਮਾਰਿਆ ਕਰਕੇ ਪਰੇ, ਤਾਇਆ ਤੇਰਾ ਆ ਗਿਆ ਫਿਰ।
ਅੱਛਾ ਤਾਇਆ।
ਜਗਰਾਉਂ ਵਾਲਾ ਨੇਕਾ ਕਹਿੰਦੇ ਆ ਮੈਨੂੰ, ਠੀਕ ਆ? ਕਲਕੱਤੇ ਤੱਕ ਤੂੰ ਦੀ ਬੋਲਦੀ ਆ ਮੇਰੀ।
ਉਹ ਜਾ ਤਾਇਆ, ਝੂਠ ਮਾਰੀ ਜਾਂਦਾ। ਜਿਹੜੇ ਹਿਸਾਬ ਨਾਲ ਕਿੱਸਾ ਸੁਣਾਇਆ ਤੂੰ, ਕੋਈ ਸ਼ੇਰ ਨਹੀਂ ਹੋਣਾ, ਬਿੱਲੀ ਹੋਣੀ ਆ ਉਹ।
ਉਹ ਤੁਹਾਨੂੰ ਸੱਚ ਸੁਣਨ ਦੀ ਆਦਤ ਹੀ ਨਹੀਂ ਹੈਗੀ ਗੀ।
ਲੈ ਸੱਚ ਆ ਤੇਰਾ, ਝੂਠ ਆ ਸਾਰਾ।
ਅੱਛਾ, ਤਾਇਆ ਵੀ ਆਇਆ ਵਾ। ਆ ਗਏ ਤਾਇਆ ਜੀ, ਮਿਲ ਲਓ ਇਹਨਾਂ ਨੂੰ, ਝੂਠਾਂ ਦੀ ਪੰਡ। ਸਤਿ ਸ੍ਰੀ ਅਕਾਲ ਤਾਇਆ ਜੀ।
ਅਸੀਂ ਗੱਲ ਭਤੀਜ, ਆ ਜਾ ਆ ਜਾ, ਕਿੱਧਰੋਂ ਆਇਆਗਾ ਆ ਭਤੀਜ?
ਤਾਇਆ ਕਿਵੇਂ ਆ? ਹੁਣ ਤਾਂ ਦੂਰ ਦਰਾਡੇ ਗੇੜਾ ਲਾ ਕੇ ਆਇਆ, ਲਿਆਇਆ ਹੋਏਗਾ ਕੁਛ?
ਐਤਕੀ ਕਿੱਥੇ ਪੁਲਿਸ ਵਾਲਿਆਂ ਨੇ ਗੱਡੀ ਫੜ ਲਈ ਐਤਕੀ।
ਉਹ ਤਾਇਆ ਕਦੇ ਲੈ ਵੀ ਆਇਆ ਕਰ ਤੂੰ, ਤੈਨੂੰ ਨਹੀਂ ਕੋਈ ਫੜਦਾ। ਕਦੇ ਗੱਡੀ ਫੜ ਲਈ, ਕਦੇ ਟਾਇਰ ਪਾਟ ਗਿਆ, ਕਦੇ ਕੁਛ ਹੋ ਗਿਆ। ਤਾਇਆ ਤਿਆਰ ਤੂੰ ਐ ਹੋ ਕੇ ਜਾਂਦਾ ਜਿਵੇਂ ਯੂਨੀਅਨ ਦਾ ਪ੍ਰਧਾਨ ਹੋਵੇਂ।
ਹੈਗਾ ਪ੍ਰਧਾਨ।
ਕਾਹਦਾ ਪ੍ਰਧਾਨ ਆ ਤੂੰ? ਮੈਨੂੰ ਲੱਗਦਾ ਚਾਹਾਂ ਚੂਹਾਂ ਪੀ ਕੇ ਮੁੜਿਆ ਨਾ ਉੱਥੇ ਤੂੰ। ਉਹ ਜੀ ਬੇਬੇ ਜਿਹੜੀ ਤੈਨੂੰ ਰੋਟੀਆਂ ਦੇ ਦੇ ਲਾ ਲਾ।
ਹੈ ਵੀਰੇ, ਤਾਏ ਤੋਂ ਕਿੱਸਾ ਵੀ ਸੁਣ ਲਈ ਬਿੱਲੀ ਵਾਲਾ, ਉਹ ਨਹੀਂ ਸੌਰੀ, ਸ਼ੇਰ ਵਾਲਾ।
ਹਾਂ। ਉਹ ਤਾਇਆ, ਉਹ ਤਾਇਆ, ਉਹ ਤਾਇਆ, ਉਹ ਤਾਇਆ, ਓਏ ਘੱਟ ਝੂਠ ਮਾਰਿਆ ਕਰ, ਬਾਹਰ ਸਾਰੇ ਤੈਨੂੰ ਗੱਪੀ ਤਾਇਆ ਕਹਿੰਦੇ ਆ।
ਤੁਹਾਨੂੰ ਸੱਚ ਸੁਣਨ ਦੀ ਆਦਤ ਹੀ ਨਹੀਂ।
ਹਟ ਜਾ ਕਰ ਝੂਠ ਮਾਰਨ ਨੂੰ।
ਤੁਹਾਨੂੰ ਕੀ ਪਤਾ ਅੱਜ ਕੱਲ ਦੇ ਜਵਾਕਾਂ ਨੂੰ ਤਾਇਆ ਚੀਜ਼ ਕੀ ਆ, ਨੇਕ ਕਹਿੰਦੇ ਆ ਮੈਨੂੰ।
ਭਾਈ ਵਿਚੋਲਿਆ, ਮੇਰੀ ਗੱਲ ਸੁਣ ਕੇ ਜਾਈਂ ਘਰੇ ਆ ਕੇ।
ਉਹ ਕਿਵੇਂ ਆ ਵਿਚੋਲਿਆ?
ਬਾਈ ਕੀ ਹਾਲ ਆ?
ਵਧੀਆ ਵਧੀਆ, ਕਿੱਧਰ ਫਿਰਦਾ?
ਉਹ ਇੱਧਰ ਹੀ ਆਏ ਤੁਹਾਡੇ ਗੁਆਂਢੀਆਂ ਦੇ।
ਮੈਨੂੰ ਲੱਗਦਾ ਵਿਚੋਲਿਆ ਤੂੰ ਕਹਾਵਤ ਨਹੀਂ ਸੁਣੀ ਵੀ ਵਿਚੋਲਿਆਂ ਦੇ ਵੱਧ ਪੈਂਦੀਆਂ ਹੁੰਦੀਆਂ।
ਕਿਹੜੀ ਬਾਈ?
ਹੈਗੇ ਮੇਰੇ ਗਵਾਂਢੀ ਆ, ਰਹਿਣ ਦੇ ਇਹਨਾਂ ਚੱਕਰਾਂ 'ਚ ਪੈਣ ਨੂੰ ਤੂੰ। ਮੁੜ ਕੇ ਤੇਰੇ ਵਰਗੇ ਵਿਚੋਲੇ ਨਾ ਪੰਚਾਇਤਾਂ ਦੇ ਗੇੜੇ ਮਾਰਦੇ ਫਿਰਦੇ ਹੁੰਦੇ ਆ।
ਉਹ ਬਥੇਰੇ ਰਿਸ਼ਤੇ ਕਰਾਏ ਆ।
ਬਥੇਰੇ ਦਾ ਕਿਰਾਇਆ ਇੰਨਾ ਦਾ ਨਹੀਂ ਨਾ ਤੂੰ ਲੈ ਰਿਹਾ ਪੰਗਾ, ਇਹ ਗਲਤ ਲੈ ਰਿਹਾ ਪੰਗਾ ਜਿਹੜਾ ਤੂੰ ਲੈ ਰਿਹਾ।
ਉਹ ਕੋਈ ਨਾ ਬਾਈ,
ਚੱਲ ਕੋਈ ਨਾ ਬਾਈ, ਮਰਜ਼ੀ ਆ ਤੇਰੀ। ਉਹ ਮੈਂ ਤੈਨੂੰ ਇੱਕ ਹੋਰ ਗੱਲ ਕਰਨੀ ਸੀ, ਮੇਰੀ ਮਾਸੀ ਦਾ ਮੁੰਡਾ ਹੈਗਾ ਇੱਕ, ਜੇ ਉਹਦੇ ਨਾਲ ਕਰਾਉਣਾ ਤਾਂ ਤੂੰ ਦੇਖ ਲੈ, ਕੋਈ ਕੁੜੀ ਹੈਗੀ ਆ ਤਾਂ ਉਹਦੇ ਲਈ।
ਲੱਭ ਦਿੰਨੇ ਆ ਬਾਈ, ਕੋਈ ਨਾ।
ਇਹਨਾਂ ਨੇ ਤਾਂ ਤੈਨੂੰ ਮੁੰਦਰੀ ਵੀ ਨਹੀਂ ਪਾਉਣੀ, ਮੈਂ ਤੈਨੂੰ ਕੜਾ ਪਾ ਦੂੰ।
ਉਹ ਤੂੰ ਫਿਕਰ ਨਾ ਕਰ ਬਾਈ, ਮੇਰਾ ਨਾਂ ਵੀ ਛਿੰਦਾ, ਜਿੱਥੇ ਰਿਸ਼ਤਾ ਕਰਾਈਦਾ ਲਾ ਦਈਦਾ ਜਿੰਦਾ।
ਚੱਲ ਠੀਕ ਆ, ਰਿਸ਼ਤੇ ਵਾਲਾ ਜਿੰਦਾ ਤਾਂ ਠੀਕ ਆ, ਤੈਨੂੰ ਨਾ ਕਿਤੇ ਹਵਾਲਾਤ ਦਾ ਜਿੰਦਾ ਲਵਾ ਦੇਣ ਉਹ, ਧਿਆਨ ਰੱਖੀ।
ਠੀਕ, ਕੋਈ ਨਾ ਦੇਖ ਲਾਂਗੇ ਬਾਈ। ਸਤਿ ਸ੍ਰੀ ਅਕਾਲ ਬੇਬੇ ਜੀ।
ਆ ਗਿਆ ਜੈ ਖਾਣੇ ਦਾ ਵਿਹਲਾ। ਹਾਂ, ਕਿੱਦਣ ਦਾ ਸੁਨੇਹਾ ਦਿੱਤਾ ਹੋਇਆ, ਮੁੜ ਕੇ ਬੌੜਿਆ ਨਹੀਂ ਹੈਗਾ।
ਅੱਜ ਤੈਨੂੰ ਚੇਤਾ ਆ ਗਿਆ।
ਸਤਿ ਸ਼੍ਰੀ ਅਕਾਲ ਬੇਬੇ ਜੀ। ਕੀ ਕਰਾਂ ਬੇਬੇ, ਸੀਜ਼ਨ ਚੱਲਦਾ ਰਿਸ਼ਤਿਆਂ ਦਾ, ਤਾਂ ਕਰਕੇ ਬਿਜੀ ਰਹਿਣਾ ਏ।
ਬਹਿ ਜਾ ਭਾਈ। ਭਾਈ, ਸਾਡੇ ਤਾਂ ਸਾਰਾ ਟੱਬਰ ਹੀ ਸੜਿਆਂ ਦਾ।
ਅੱਛਾ ਬੇਬੇ।
ਹਾਂ ਭਾਈ, ਇੱਕ ਮੇਰੇ ਨੇਕ ਪੁੱਤ ਵਿਆਹੁਣ ਵਾਲਾ, ਹੁਣ ਤੂੰ ਦੇਖ ਲੈ ਕਿਵੇਂ ਤੇਰਾ ਲੋਟ ਆਉਂਦਾ। ਬਹਿ ਜਾ ਭਾਈ 2 ਮਿੰਟ, ਸਾਰੇ ਜਾਣੇ ਆਉਂਦੇ ਆ।
ਠੀਕ ਹੈ ਬੇਬੇ। ਬੇਬੇ, ਰਿਸ਼ਤੇ ਆਪਾਂ ਕਰਾਈਦੇ ਵੱਡੇ ਹੀ।
ਠੀਕ ਆ।
ਉਹ ਕੈਨੇਡਾ ਨਾਲ ਰਿਸ਼ਤਾ ਕਰਾਇਆ ਸੀ ਮੈਂ ਇੱਕ।
ਚੋਲਾ ਸਾਹਿਬ, ਕੀ ਹਾਲ ਆ?
ਕੀ ਹਾਲ ਹੈ ਜੀ?
ਠੀਕ ਆ, ਵਧੀਆ।
ਵਧੀਆ ਵਧੀਆ।
ਆਓ ਜੀ, ਪਾਣੀ ਪੀ ਲਓ।
ਇੱਕ ਕਰਾਇਆ ਸੀ ਅਮਰੀਕਾ ਦਾ।
ਉਹ ਤੂੰ ਝੁੱਲ ਜਾ ਲਾ ਦਿਆ ਕਰ, ਆਹ ਪੂਰੀ ਤਾਂ ਐ ਲਈ ਆ ਜਿਵੇਂ ਛੋਲੇ ਦਾ ਠਾਕੁਰ ਹੁੰਦਾ ਤੂੰ।
ਪੈਰੀ ਪੈਣਾ।
ਦਫਾ ਹੋ ਜਾ ਕੇ।
ਇਹ ਵੀ ਬੇਇੱਜ਼ਤੀ ਕਰਦੀ ਰਹਿੰਦੀ ਹੈ ਮੇਰੀ।
ਟੇਕ ਕੇ ਖੜ ਜਾਓ ਚੁੱਪ ਕਰਕੇ ਸਾਰੇ ਜਾਣੇ, ਤੁਹਾਨੂੰ ਕੇਰਾਂ ਕਹਿਤਾ।
ਜਾ ਕੁਰਸੀਆਂ ਲੈ ਕੇ ਆ ਸ਼ੇਰਾ।
ਲਿਆਉਣਾ ਤਾਂ।
ਲਿਆ ਗਿਆ, ਮੈਨੂੰ ਵੀ ਫੜਾ ਦੀ।
ਬਹਿ ਬਹਿ।
ਆ ਕੌਣ?
ਤਾਇਆ ਬਈ।
ਇਹ ਬੜਾ ਰੋਜ਼ਾ ਕਰਦਾ।
ਇਹਦੇ ਮਗਰ ਨਾ ਝੋਟਾ ਪੈ ਗਿਆ ਜੀ ਇੱਕ ਵਾਰੀ।
ਅੱਛਾ।
ਉਦੋਂ ਦਾ ਡਰ ਬੈਠਾ ਹੋਇਆ ਇਹਦੇ ਦਿਲ 'ਚ, ਤਾਂ ਕਰਕੇ ਐ ਲੱਗਦਾ ਮੂੰਹ ਤੋਂ ਮੂੰਹ ਸ਼ਰੀਫ ਹੈ। ਠੀਕ।
ਠੀਕ ਆ। ਹਾਂ ਵੀ ਕਾਕਾ, ਤੈਨੂੰ ਕਿੱਦਾਂ ਦੀ ਕੁੜੀ ਚਾਹੀਦੀ ਫਿਰ?
ਉਹ ਭਰਾਵਾ, ਕੁੜੀ ਮੈਨੂੰ ਜਿਹੋ ਜਿਹੀ ਮਰਜ਼ੀ ਆਵੇ, ਬਸ ਜਾਨ ਹੋਣੀ ਚਾਹੀਦੀ ਆ, ਜਿਉਂਦੀ ਹੋਵੇ ਉਹ, ਜਿਹੋ ਜਿਹੀ ਮਰਜ਼ੀ ਲਿਆਵੇ ਮੈਨੂੰ।
ਕੋਈ ਨਾ, ਕਰਾ ਦਿੰਦੇ ਤੇਰਾ ਹੀ ਫਿਰ।
ਪਤਾ ਨੇਕ ਦਾ ਪਹਿਲਾਂ ਦੇਖ।
ਹਾਂ ਬਈ, ਤੂੰ ਕੀ ਕੰਮ ਕਰਦਾ?
ਰੋੜਾਂ ਨਾਲ ਯਾਰੀ, ਕੰਮ ਡਰਾਈਵਰੀ ਦਾ ਮੇਰਾ।
ਤੇਰਾ ਨਹੀਂ ਰਿਸ਼ਤਾ ਹੋਣਾ।
ਕਿਉਂ? ਅਸੀਂ ਸੀਮੈਂਟ ਦੇ ਆ। ਕਰਾ ਕੇ ਦੇਖ, ਫੀਮ ਦੀ ਡੱਬੇ ਅੱਗੋਂ ਸਾਂਭ ਕੇ ਰੱਖੂੰਗਾ।
ਚੱਲ ਦੇਖਦੇ ਆਂ ਫਿਰ।
ਮੇਰਾ ਨੇਕ ਪੁੱਤ ਦਾ ਕਲਾਕਾਰ ਆ ਕੰਮ ਦੇ ਨਾਲ, ਇਹਨੂੰ ਰਿਸ਼ਤਾ ਕਰਾ ਪਹਿਲਾਂ।
ਬੇਬੇ ਚ ਕਾਦੀ ਕਲਾ ਹੋਈ?
ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਨੀ, ਬਾਬਿਆਂ ਨੂੰ ਚੱਲ ਚੱਲੀਏ।
ਤਾਇਆ ਬਹਿ ਜਾ, ਐਵੇਂ ਝੱਲ ਖਲਾ ਰਿਹਾ। ਇਹਨਾਂ ਲੱਛਣਾਂ ਕਰਕੇ ਤਾਂ ਰਿਸ਼ਤਾ ਨਹੀਂ ਹੁੰਦਾ, ਸਾਡਾ ਵੀ ਨਹੀਂ ਹੋਣਾਗਾ।
ਹੁਣ ਨਾ ਹੋਣ ਦਿਓ ਤੁਸੀਂ।
ਹੁਣ ਨਾ ਦਿਓ। ਇਹ ਤਾਂ ਜੀ ਉਹੀ ਮਾੜਾ ਮੋਟਾ ਹੁੰਦਾ ਰਹਿੰਦਾ ਬਸ।
ਇਹਦੇ ਲੱਛਣ ਹੀ ਮਾੜੇ ਆ ਸਾਡੇ ਤਾਏ ਦੇ।
ਪਹਿਲਾਂ ਤੇਰਾ ਕਰਾ ਦਿੰਨਾ।
ਆਹੋ, ਤੂੰ ਮੇਰਾ ਕਰਾ ਦੇ, ਤਾਏ ਦੇ ਸਾਡੇ ਦੇ ਲੱਛਣ ਮਾੜੇ ਹੀ ਆ, ਇਹਦਾ ਤਾਂ ਔਖਾ ਹੀ ਹੋਊਗਾ।
ਉਹ ਤੇਰੇ ਤੇ ਰਿਸ਼ਤਾ ਨਹੀਂ ਹੁੰਦਾ।
ਉਹ ਤਾਂ ਇਹਨੂੰ ਥੋੜਾ ਯੂਪੀ ਜੱਪੀ ਚ ਲਿਆ ਦੀ ਕੋਈ।
ਹਾਂ ਹਾਂ, ਲਿਆ ਦਾਂਗੇ ਕੋਈ ਨਾ।
ਮੰਨ ਗਿਆ ਸਰ, ਹੋ ਜਾਊਗਾ।
ਠੀਕ ਆ, ਕਰਾ ਦਾਂਗੇ ਤੇਰਾ ਵੀ।
ਤਾਇਆ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ।
ਠੀਕ ਆ ਬੇਬੇ, ਫਿਰ ਚੱਲਦਾ ਮੈਂ। ਚੱਲ ਠੀਕ ਆ ਬਈ।
ਠੀਕ ਆ ਜੀ।
ਧਿਆਨ ਰੱਖੀ।
ਠੀਕ ਆ, ਠੀਕ ਆ, ਓਕੇ।
ਬਾਹ ਨਹੀਂ ਚਿੱਟਾ ਆਉਣ ਦੇਣਾ, ਜੋ ਮਰਜ਼ੀ ਹੋ ਜੇ।
ਹੈਗਾ ਕੋਈ ਘਰੇ?
ਐਡਾ ਜਵਾਨ ਤੈਨੂੰ ਦਿਖਿਆ ਨਹੀਂ? ਆ ਜਾ ਆ ਜਾ।
ਹਾਂ ਬਈ, ਕੀ ਹਾਲ ਆ?
ਵਧੀਆ ਵਧੀਆ।
ਹੋਰ?
ਖਿੱਚ ਲਾ ਕੁਰਸੀ।
ਉਹ ਬੇਬੇ ਨੇ ਕੰਮ ਕਿਹਾ ਸੀ ਮੈਨੂੰ ਇੱਕ।
ਅੱਛਾ, ਉਹ ਕੰਮ ਹੋ ਗਿਆ?
ਅੱਖਾਂ ਮੋਟੀਆਂ, ਰੰਗ ਭੂਰਾ ਤੇ ਕੱਦ ਠੀਕ ਠਾਕ ਹੀ ਆ। ਬੇਬੇ ਕਹਿੰਦੀ ਸੀ ਨੇਕ ਨਾਲ ਜਾ ਕੇ ਗੱਲ ਕਰ ਲਈ।
ਬਣ ਗਈ ਗੱਲ?
ਹਾਂ ਹਾਂ, ਬਣ ਗਈ ਬਣ ਗਈ।
ਸ਼ੁਕਰ ਆ ਰੱਬਾ, ਸੁਣ ਲਈ ਤੂੰ ਸਾਡੀ ਵੀ।
ਊਂ ਤਾਂ ਠੀਕ ਆ, ਤੇ ਥੋੜੀ ਜਿਹੀ ਮੋਕ ਲੱਗੀ ਆ ਉਹਨੂੰ।
ਲਵਾ ਦਾਂਗੇ ਕਾਟ, ਕਰ ਦਾਂਗੇ ਠੀਕ।
ਹੈਂ, ਮੱਝ ਨੂੰ ਕਾੜ?
ਤੂੰ ਕਾਹਦੀ ਗੱਲ ਕਰੀ ਜਾਂਦਾ? ਮੈਂ ਕੁੜੀ ਦੀ ਗੱਲ ਕਰੀ ਜਾਂਦਾ, ਤੂੰ ਮੱਝ ਦੀਆਂ ਕਰੀ ਜਾਂਦਾ। ਓਏ ਵਿਚੋਲਿਆ,
ਤੁਹਾਡਾ ਵੀ ਛੜਿਆਂ ਦਾ ਔਖਾ ਹੀ ਆ, ਤੁਹਾਨੂੰ ਸਾਰਿਆਂ ਨੂੰ ਕੁੜੀਆਂ ਦੇ ਸੁਪਨੇ ਆਈ ਜਾਂਦੇ ਆ। ਮੈਂ ਮੱਝ ਦੀ ਗੱਲ ਕਰਦਾ।
ਉਹ ਸੁਪਨੇ ਲੈਣੇ ਨਹੀਂ ਅਸੀਂ।
ਮੈਂ ਮੱਝ ਦੀ ਗੱਲ ਕਰਦਾ ਸੀਗਾ।
ਤੇ ਮੈਂ ਕੁੜੀ ਦੀ ਗੱਲ ਕਰੀ ਜਾਂਦਾ।
ਉਹ ਮੈਂ ਮੱਝ ਦੀ, ਬੇਬੇ ਨੇ ਮੱਝ ਦਾ ਕਿਹਾ ਸੀਗਾ। ਸਾਰਾ ਦਿਨ ਤੁਹਾਨੂੰ ਕੁੜੀਆਂ ਦੇ ਸੁਪਨੇ ਰਹਿੰਦੇ ਆ।
ਤੇ ਹੋਰ
ਛੜੇ ਮਲਾਂਗੋ ਤੁਸੀਂ।
ਕਾਹਦੇ ਛੜੇ ਮਲੰਗ ਤੂੰ?
ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ।
ਨਾ ਖੜ ਜਾ, ਤੈਨੂੰ ਮੈਂ ਦੱਸਦਾ ਪਤਾ।
ਸਾਲਾ ਨਿਕਲ ਚੱਲੀਏ ਸਿੱਧਰੇ ਦਾ ਕੁਝ ਪਤਾ ਹੀ ਨਹੀਂਗਾ, ਗੱਲ ਵੱਧ ਜੂਗੀ ਫਿਰ ਐਵੇਂ।
ਤਿੰਨਾਂ ਚੋਂ ਨਾ 13 ਚੋਂ ਟਰੱਕ ਪਿੱਛੇ ਪਾ ਕੇ ਘੜੀ ਸੂਹ ਮੈਂ।
ਕਿਹੜਾ ਹਿੰਦੀ 'ਚ ਗੱਲਾਂ ਕਰੀ ਜਾਂਦਾ? ਅੱਛਾ, ਇਹ ਤਾਂ ਦੂਜਾ ਭੀਮਾ। ਅੱਛਾ।
ਹਾਂ, ਕੀ ਆ?
ਬੜੀ ਹਮਕੋ ਤੁਮਕੋ ਹੋ ਰਹੀ ਆ, ਕਿਹਦੇ ਨਾਲ ਗੱਲਾਂ ਮਾਰਦਾ ਸੀ ਇਹ?
ਤੂੰ ਕੀ ਲੈਣਾ? ਮੈਂ ਜਿਹਦੇ ਨਾਲ ਮਰਜ਼ੀ ਗੱਲਾਂ ਮਾਰਾਂ, ਤੇ ਤੂੰ ਆਪਦਾ ਘਰ ਦਾ ਵਸਾ ਨਹੀਂ ਹੁੰਦਾਗਾ। ਮੇਰਾ ਪਹਿਲਾਂ ਹੀ ਗਲਾ ਖਰਾਬ ਆ, ਜਾ ਭੱਜ ਜਾ।
ਆਇਆ ਦਿਨਾ ਤੈਨੂੰ ਮਲੱਠੀ ਆ, ਦੱਸਦਾ ਤੇਰੀਆਂ ਕਰਤੂਤਾਂ ਬੀਬੀ ਨੂੰ ਮੈਂ। ਆ ਕੁੱਤਖਾਨਾ ਕਰਨ ਲੱਗਿਆ ਤਾਂ ਤੇਰਾ ਗਲਾ ਨਹੀਂ ਖਰਾਬ ਹੁੰਦਾ, ਵੱਡਾ ਆ ਗਲਾ ਖਰਾਬ।
ਜਾ ਦੱਸ ਦੇ ਜਿਹਨੂੰ ਦੱਸਣਾ ਵਾ, ਮੈਨੂੰ ਨੀ ਡਰ ਮਾਰਿਆ ਕਿਸੇ ਦਾ। ਵੱਡਾ ਵਾ, ਵੱਡਾ ਬਣ ਕੇ ਰਹਿ।
ਤੇ ਬੜਾ ਰੌਲਾ ਜਿਹਾ ਪੈਣ ਲੱਗ ਗਿਆ, ਮੈਨੂੰ ਲੱਗਦਾ ਆਪਣੀ ਲਾਈ ਅੱਗ ਕੰਮ ਆ ਗਈ। ਚੱਲ ਦੇਖਦੇ ਆ। ਲਾੜੀ ਪਏ ਫਿਰ ਐ ਸਵਾਦ ਨਹੀਂ ਆਉਣਾ ਇਹਨਾਂ ਨੂੰ, ਲੱਗਦਾ ਸਿਆਣੇ ਬੰਦੇ ਦੀ ਲੋੜ ਫਿਰ ਪੈ ਹੀ ਜਾਂਦੀ ਆ।
ਉਹ ਤੂੰ ਜ਼ਬਾਨ ਲੜਾਉਣਾ, ਛਿੱਤਰ ਖਾਏਗਾ।
ਵਧੀਆ ਵਧੀਆ, ਲੜੋ ਲੜੋ। ਜੇ ਬੀਬੀ ਹੁੰਦੀ ਤਾਂ ਸਵਾਦ ਆ ਜਾਣਾ ਜੀ। ਤੁਸੀਂ ਲੜੋਗੇ ਫੇਰ ਹੀ ਮੇਰਾ ਹੱਲ ਹੀਲਾ ਵਸੀਲਾ ਹੋਣਾ ਕੋਈ। ਵਧੀਆ ਵਧੀਆ।
ਚੱਲ ਦੇਖਦਾ ਅੱਗੇ ਜਾ ਕੇ। ਉਹ ਕੀ ਹੋ ਗਿਆ ਸ਼ੇਰੋ, ਕਿਉਂ ਲੜੀ ਜਾਂਦੇ ਹੋ?
ਆ ਜਾ ਭਰਾ, ਹੱਥ ਲਾ ਕੇ ਦੇਖ।
ਤੇਰੀ ਉਹ
ਮੈਂ ਥੋੜੀ ਮਾਰੀ ਆ ਬਾਈ ਤੇਰੇ, ਉਹਨੇ ਮਾਰੀ ਆ।
ਫਿਰ ਤੂੰ ਕੀ ਇਹਦਾ ਚੱਕ ਕੇ ਛੱਡ ਉਹਦੇ ਤੂੰ ਵੀ।
ਬੁੱਢੀਏ ਮਾਰਤਾ ਮੈਨੂੰ ਆ ਵੱਡਿਆ ਖਾਈ ਯਾਰ।
ਕਿਉਂ? ਉਹ ਤਾਂ ਸਾਲੇ ਲੁੱਡੀਆਂ ਪਾਉਂਦਾ ਸੀ, ਉੱਠ ਖੜਾ ਪਈ।
ਕੀ ਹੋ ਗਿਆ ਤੁਹਾਨੂੰ? ਬਾਹਲੇ ਚਾਮਲੇ ਹੋਏ ਹੋ ਤੁਸੀਂ।
ਨਿੱਕਾ ਤੇ ਭੀਮਾ ਲੜ ਪਏ।
ਚੱਲ ਓਏ, ਬੀਬੀ ਆ ਗਈ ਆ।
ਬੀਬੀ ਦੇਖ ਲਾ, ਨਿੱਕਾ ਤੇ ਭੀਮਾ ਲੜੀ ਜਾਂਦੇ ਆ।
ਸਾਰੀ ਦਿਹਾੜੀ ਲਹੂ ਪੀਤਾ ਪਿਆ ਤੇਰਾ, ਲਹੂ ਨਹੀਂ ਪੀਤਾ।
ਮੈਨੂੰ ਵੀ ਸੜਤਾ ਉਹਨਾਂ ਨੇ। ਬੀਬੀ ਲੜਦੇ ਤਾਂ ਨਿੱਕਾ ਤੇ ਭੀਮਾ। ਨਿੱਕਾ ਆਪ ਅੰਦਰ ਵੜ ਗਿਆ, ਮੇਰੇ ਕੁੱਟ ਪਵਾਤੀ।
ਲਹੂ ਪੀਤਾ ਪਿਆ ਹਰਾਮਜ਼ਾਦਿਆਂ ਦਾ।
ਦੇਖ ਭੀਮਿਆ, ਗੱਲ ਸੁਣ ਮੇਰੀ, 100 ਹੱਥ ਰੱਸਾ ਸਿਰੇ ਤੇ ਗੰਢ। ਮੈਂ ਤੈਨੂੰ ਸਿਆਣੀ ਸਲਾਹ ਦਿੰਨਾ ਇੱਕ, ਤੂੰ ਪੜ੍ਹਿਆ ਲਿਖਿਆ ਮੁੰਡਾ, ਇੱਥੇ ਕਿੱਥੇ ਮਲੰਗਾ ਚ ਰਹੀ ਜਾਂਦਾ ਇਹਨਾਂ ਨਾਲ। ਤੂੰ ਮੇਰੀ ਗੱਲ ਮੰਨ, ਜਿਹੜਾ ਖੇਤ ਵਾਲਾ ਘਰ ਆ ਨਾ, ਉਹ ਰੱਖ ਲੈ ਤੂੰ, ਬਟਵਾਰਾ ਕਰ ਲੈ ਇਹਨਾਂ ਨਾਲ। ਆਪਦੀ ਉਮਰ ਨਾ ਕੱਢ, ਇਹਨਾਂ ਨੇ ਤਾਂ ਕੱਢ ਲਈ। ਉਹੋ ਜਿਹਾ ਤੇਰਾ ਤਾਇਆ ਬੁੱਢਲ ਕੱਟਾ, ਤੂੰ ਆਪਦਾ ਘਰ ਵਸਾ। ਚੱਲ ਐਂ ਕਰ ਤੂੰ, ਅੱਜ ਤਾਂ ਤੇਰੇ ਘਰੇ ਕਲੇਸ਼ ਪਿਆ ਹੋਇਆ, ਮੇਰੇ ਕੋਲੇ ਰਹਿ ਪਾ ਰਾਤ ਅੱਜ। ਸੋਚੀ ਚੰਗਾ, ਵਿਚਾਰ ਕਰ ਇਸ ਗੱਲ ਤੇ।